ਪਛਤਾਓਗੇ, ਪਛਤਾਓਗੇ ਸਮੇਂ ਨੂੰ। ਰੌਲਾ ਬਾਹਲਾ ਪੈਣ ਲੱਗ ਗਿਆ, ਇਕੱਠ ਸੀ ਬਹੁਤ, ਸੰਤ ਮਹਾਰਾਜ ਨੇ ਬਚਨ ਕਰਨੇ ਸੀ। ਉੱਥੋਂ ਫਿਰ ਬਾਬਾ ਬਾਊ ਸਿੰਘ ਜੀ, ਬਾਬਾ ਰਲਾ ਸਿੰਘ ਜੀ ਜਿਹੜੇ ਮਹਾਰਾਜ ਦੇ ਗੜਵਈ ਸਨ, ਉਹਨਾਂ ਨੇ ਬੇਨਤੀ ਕੀਤੀ। ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਲੰਗਰ ਵਿੱਚ ਸੀ, ਬਾਬਾ ਜਸਵੰਤ ਸਿੰਘ ਜੀ, ਬਾਬਾ ਰਣਜੋਤ ਸਿੰਘ ਖੇਤੀ ਦੇ ਜਥੇਦਾਰ ਜਥੇਦਾਰ ਸੀਗੇ। ਸਾਰੇ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਜੀ ਤੁਸੀਂ ਦਬਲਾਣ ਚਰਨ ਪਾ ਕੇ ਜਾਇਓ। ਦਬਲਾਣ ਆਏ ਮਹਾਰਾਜ, ਭੋਰੇ ਵਿੱਚ ਦਰਸ਼ਨ ਦਿੱਤੇ ਸੰਗਤਾਂ ਨੂੰ। ਫਿਰ ਜਦੋਂ ਮਹਾਂਪੁਰਸ਼ ਆ ਰਹੇ ਸੀ ਨਾ ਗੱਡੀ ਵੱਲ ਨੂੰ, ਚੁਟਕੀਆਂ ਮਾਰਦੇ ਮਾਰਦੇ ਫਿਰ ਸ਼ਬਦ ਪੜ੍ਹ ਰਹੇ ਸੀ, ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ, ਕਦੇ ਹੋਣਗੇ ਸਬੱਬਾਂ ਨਾਲ ਮੇਲੇ, ਨਦੀਆਂ ਚੋਂ ਨੀਰ ਵਿਛੜੇ। ਉਹ ਗੱਡੀ ਵੱਲ ਜਾ ਰਹੇ ਨੇ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ, ਤੇ ਨਾਲੇ ਚੁਟਕੀਆਂ ਮਾਰਦੇ ਸ਼ਬਦ ਪੜ੍ਹਦੇ ਆ। ਚਲੇ ਗਏ inglend. inglend ਦੀ ਧਰਤੀ ਤੇ ਵੀ ਮਹਾਂਪੁਰਸ਼ ਰਮਜ਼ਾਂ ਮਾਰਦੇ ਰਹੇ। ਫਿਰ ਉੱਥੇ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰ।